ਭਾਰਤ ਦੀ ਆਜ਼ਾਦੀ ਨੂੰ ਭਾਵੇਂ 78 ਵਰ੍ਹੇ ਬੀਤ ਗਏ ਹਨ, ਪਰ ਅੱਜ ਵੀ ਪਿੰਡ ਨਵੀਂ Jharoli ਦੇ ਵਾਸੀ ਨਰਕ ਵਰਗੀ ਜ਼ਿੰਦਗੀ ਬਿਤਾ ਰਹੇ ਹਨ। ਇਸ ਹਾਲਾਤਾਂ ਦਾ ਬਿਆਨ ਕਰਦੀ ਹੋਈਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ, ਜੋ ਇਹ ਦੱਸਦੀਆਂ ਹਨ ਸਰਕਾਰਾਂ ਨੇ ਲੋਕਾਂ ਦੇ ਹਿੱਤ ਲਈ ਕਿੰਨੇ ਕੁ ਕੰਮ ਕੀਤੇ ਹਨ। ਇਹ ਦ੍ਰਿਸ਼ ਪਿੰਡ ਨਵੀਂ Jharoli ਤੋਂ ਬਾਹਰ ਜਾਂਦੀ ਪਿੰਡ ਦੀ ਫਿਰਨੀ ਦੇ ਹਨ। ਇਸ ਸਮੇਂ ਦੌਰਾਨ ਕਈ ਹਕੂਮਤਾਂ ਆਈਆਂ ਤੇ ਕਈ ਗਈਆਂ। ਹਰ ਵਾਰ ਲੋਕ ਇਹ ਮੁੱਦਾ ਚੁੱਕਦੇ ਰਹੇ, ਪਰ ਅੱਜ ਤੱਕ ਹੱਲ ਨਹੀਂ ਹੋਇਆ। ਪ੍ਰਭਾਵਿਤ ਤੇ ਪਰੇਸ਼ਾਨ ਪਿੰਡ ਵਾਸੀਆਂ ਨੇ ਸਮੇਂ ਦੀਆਂ ਹਕੂਮਤਾਂ ਨੂੰ ਬੇਨਤੀ ਕੀਤੀ ਹੈ, ਜਲਦੀ ਤੋਂ ਜਲਦੀ ਨਵੀਂ Jharoli ਦੀ ਬਾਹਰਲੀ ਫਿਰਨੀ ਦਾ ਨਿਰਮਾਣ ਕਰਵਾਇਆ ਜਾਵੇ, ਤਾਂ ਕਿ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ। ਜੇ ਵੀਡੀਓ ਠੀਕ ਲੱਗੇ ਤਾਂ ਸ਼ੇਅਰ ਕਰੋ ਅਤੇ ਆਪਣੇ ਹਾਜ਼ਰੀ ਕਮੈਂਟ ਬਾਕਸ ਵਿੱਚ ਜ਼ਰੂਰ ਲਗਾਓ।
ਇਹ ਜੀ ਪਿੰਡ Jharoli ਦੀ ਫਿਰਨੀ ਹੈ। ਇਹ ਸਾਰੇ ਬੰਦੇ ਮੈਂਬਰ ਇਕੱਠੇ ਹੋਏ ਦੇ ਨੇ ਇੱਥੇ ਸਾਰੇ ਜਣੇ। ਤੇ ਇਹ ਰਸਤਾ ਸੰਨ 47 ਤੋਂ ਲੈ ਕੇ ਅਜੇ ਤੱਕ ਰਸਤਾ ਨਹੀਂ ਬਣ ਸਕਿਆ। ਇਹ ਕੱਚਾ ਰਸਤਾ ਹੈ, ਇੱਥੇ ਝੋਨਾ ਲਾਓ, ਇੱਥੇ ਤੁਹਾਡੇ ਸਾਹਮਣੇ ਲੇਡੀਜ਼ ਲੰਘ ਕੇ ਗਏ ਨੇ ਤੇ ਮਾੜਾ ਹਾਲ ਆ ਰਸਤੇ 'ਚ। ਥੋੜ੍ਹੀ ਜਿਹੀ ਵਰਖਾ ਪੈਂਦੀ ਹੈ ਤੇ ਸਾਰੇ ਛੱਪੜੀਆਂ ਛੱਪੜੀਆਂ ਲੱਗ ਜਾਂਦੀਆਂ ਜੀ। ਤੇ ਸਰਕਾਰਾਂ ਕੋਲ ਜਾਈਦਾ, ਕੋਈ ਗੌਰ ਨਹੀਂ ਕਰਦੇ। ਤੇ ਮਿਹਰਬਾਨੀ ਕਰਕੇ ਇਹਦਾ ਹੱਲ ਕੀਤਾ ਜਾਵੇ। ਇਹ ਟੁੱਟੀ ਭੱਜੀ ਆ, ਅਜੇ ਤੱਕ ਬਣੀ, 50 ਸਾਲ ਤੋਂ ਇਹ ਤਿਆਰ ਨਹੀਂ ਹੋਈ ਅਜੇ ਤੱਕ। ਤੇ ਇਹ ਦੇਖੋ ਇਹਦਾ ਹਾਲ। ਕੋਈ ਸਰਕਾਰ ਕੋਈ ਵੀ ਸਾਥ ਨਹੀਂ ਦਿੰਦੀ। ਅਰੁਣਾ ਚੌਧਰੀ ਆਏ, ਉਹ ਨਹੀਂ ਕਰਦੀ। ਜਿਹੜੇ ਵੀ ਆਉਂਦੇ, ਬੀਜੇਪੀ, ਕਾਂਗਰਸ, ਜਿਹੜਾ ਮਰਜ਼ੀ ਆਵੇ, ਆਮ ਪਾਰਟੀ ਵਾਲੇ ਵੀ ਆਉਂਦੇ ਨੇ, ਕੋਈ ਵੀ ਆਏ, ਆ ਕੇ ਉਹ ਬਸ ਇਹੀ ਕਹਿੰਦੇ ਵੀ ਬਣ ਜਾਏਗੀ, ਬਣ ਜਾਏਗੀ, ਕੋਈ ਨਹੀਂ ਬਣਾਉਂਦਾ ਜੀ। ਪਿਛਲੇ ਸਰਪੰਚਾਂ ਨੇ ਵੀ ਲਾਰੇ ਲਾ ਕੇ ਰੱਖੇ ਨੇ ਇੰਨੇ ਚਿਰ ਤੋਂ ਕਿ ਤੁਹਾਡੀ ਗਲੀ ਬਣ ਜਾਂਦੀ ਹੈ। ਤੇ ਇਹ ਹੈ ਗਲੀ ਦਾ ਹਾਲ, Jharoli ਪਿੰਡ, ਨਵੀਂ Jharoli ਤੇ ਬਾਹਰਲੀ ਫਿਰਨੀ। 1 ਕਿਲੋਮੀਟਰ ਦਾ ਟੋਟਾ ਆ, ਇਹੀ ਨਹੀਂ ਇਹਦੇ ਕੋਲ ਬਣਦਾ ਸਰਕਾਰ। ਇਹ ਘਰ ਲੱਗਦੇ ਨੇ ਨਾਲ ਇਹਨਾਂ ਨੂੰ ਤੇ ਇਹ ਪਿੰਡ ਦੀ ਬਾਹਰ ਦੀ ਫਿਰਨੀ ਹੈ ਤੇ ਇਹ ਹਾਲ ਦੇਖੋ ਜੀ ਫਿਰਨੀ ਦਾ। ਥੋੜ੍ਹੀ ਬਾਰਿਸ਼ ਪਈ ਹੈ ਜੇ, ਕੋਈ ਬਾਰਿਸ਼ ਨਹੀਂ ਪਈ।
ਹਰ ਬੰਦੇ ਨੂੰ ਤੰਗੀ ਹੈ, ਬੋਲ, ਹਰ ਬੰਦੇ ਨੂੰ ਤੰਗੀ।
ਹਰ ਇੱਕ ਬੰਦੇ ਨੂੰ ਤੰਗੀ ਹੈ ਜੀ ਇਸ ਰਸਤੇ ਦੀ। ਬਾਹਰੋਂ ਆਉਂਦਾ ਕੋਈ ਰਿਸ਼ਤੇਦਾਰ ਆਏ, ਬਾਹਰੋਂ ਆਏ ਤੇ ਇਹ ਹਾਲ ਹੈ ਰਸਤਿਆਂ ਦਾ।
ਰਸਤਾ ਮਹਾਰਾਜ, ਇਹ ਸਾਰੇ ਸਰਪੰਚਾਂ ਨੂੰ ਕਹਿੰਦੇ ਪਏ ਆ, ਇਹ 50 ਸਾਲਾਂ ਤੋਂ ਇਦਾਂ ਹੀ ਚੱਲਿਆ, ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ। ਵੋਟਾਂ ਲੈਣ ਆਏ ਦੇ ਨੇ, ਮੈਂਬਰ ਵੀ ਆਏ ਦੇ ਨੇ, ਸਰਪੰਚ ਵੀ ਆਏ ਦੇ ਨੇ, ਐਮਐਲਏ ਵੀ ਆਏ ਦੇ ਨੇ। ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ। ਇਹ ਸਦੀਆਂ ਲੰਘ ਗਈਆਂ, ਅਸੀਂ ਤੇ ਇਦਾਂ ਹੀ ਲੰਘੇ, ਬੁੱਢੇ ਹੋ ਗਏ ਆਂ, ਪਰ ਇਹ ਨਹੀਂ ਬਣਿਆ ਮਹਾਰਾਜ।
ਸਾਨੂੰ ਕੋਈ ਨਹੀਂ ਪੁੱਛੇਗਾ ਇੱਥੇ।
ਤੇ ਕੋਈ ਪੁੱਛ ਮੰਗ ਨਹੀਂ Jharoli ਦੀ। ਆ ਵਿਚਾਰੀਆਂ ਬੀਬੀਆਂ ਵੀ ਇਦਾਂ ਹੀ ਦੇਖੋ, ਨਿੱਕੇ ਨਿੱਕੇ ਨਿਆਣੇ ਲੈ ਕੇ।
ਦੇਖੋ।
ਤੇ ਬੁਰਾ ਹਾਲ ਹੈ, ਤੇ ਇਹਦਾ ਹੱਲ ਕਦੋਂ ਹੋਣਾ ਜੀ? ਇਹ ਲੰਘ ਗਈ ਉਮਰ ਸਾਡੀ ਇਦਾਂ ਹੀ, ਤੇ ਅੱਗੇ ਵੀ ਇਦਾਂ ਹੀ ਲੰਘੀ ਜਾਣੀ ਹੈ।
ਕੋਈ ਨੀ, ਕੋਈ ਨੀ, ਕੋਈ ਨੀ। ਮੈਂ ਮਾੜਾ ਇੱਧਰ ਕਰ, ਮੈਂ ਦੱਸਾਂ।
ਚਲੋ ਲੰਘੋ ਤੁਸੀਂ ਅੱਗੇ।